ਇਸ ਵੇਲੇ ਬੀਜੇਪੀ ਦੀ ਫੋਰਨ ਪਾਲਿਸੀ ਆ, ਉਹ ਇੱਕ ਬੜੀ ਕਲੀਅਰਲੀ ਡਿਵੈਲਪਮੈਂਟ ਓਰੀਐਂਟਡ ਹੈ। ਬਹੁਤ ਇੰਪੋਰਟੈਂਟ ਟਾਈਮ ਹੈ ਕਿ ਜਿਹੜਾ ਇੰਡੀਆ 'ਚ, ਭਾਰਤ 'ਚ ਇਨਵੈਸਟਮੈਂਟ ਹੋ ਰਹੀਆਂ, ਜੌਬਸ ਹੋ ਰਹੀਆਂ, ਉਹ ਅੰਮ੍ਰਿਤਸਰ 'ਚ ਵੀ ਕ੍ਰੀਏਟ ਹੋਣ। ਪ੍ਰਧਾਨ ਮੰਤਰੀ ਸਾਹਿਬ ਬੜੇ ਡਿਵੈਲਪਮੈਂਟ ਫੋਕਸ ਨੇ, ਮੈਂ ਕਲੋਜ਼ਲੀ ਦੇਖਿਆ, ਇਸ ਕਰਕੇ ਮੈਂ ਬੀਜੇਪੀ ਜੁਆਇਨ ਕੀਤੀ। ਮੇਰਾ ਵਿਜ਼ਨ ਬੜਾ ਕਲੀਅਰ ਹੈ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਫੋਕਸ ਕਰਨਾ। ਪਹਿਲਾਂ ਭਾਰਤੀ ਰਾਜਦੂਤ ਮੈਂ ਅਮਰੀਕਾ ਸੀਗਾ ਤੇ ਭਾਰਤ ਅਮਰੀਕਾ ਦੀ ਰਿਲੇਸ਼ਨਸ਼ਿਪ ਤੇ ਫੋਕਸ ਕੀਤਾ। ਉਹ ਰਿਲੇਸ਼ਨਸ਼ਿਪ ਅੱਜ ਇੱਕ ਪਾਰਟਨਰਸ਼ਿਪ 'ਚ ਬਦਲ ਗਈ ਆ। ਪਤਾ ਨਹੀਂ ਸ਼ਾਇਦ ਤੁਹਾਨੂੰ ਪਤਾ ਹੈ ਕਿ ਨਹੀਂ ਕਿ ਦੁਨੀਆ ਦੀ ਇੱਕ ਕੰਪਨੀ ਆ ਹਨੀਵੈਲ, ਉਹ ਇਸ ਵੇਲੇ ਪਰਾਲੀ ਦਾ ਏਵੀਏਸ਼ਨ ਫਿਊਲ, ਮਤਲਬ ਜਹਾਜ਼ਾਂ ਦਾ ਤੇਲ ਜਿਹੜਾ ਉਹ ਬਣਾ ਰਹੀ ਆ।
ਜੀ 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 ਜੀ
ਉਹਦਾ ਜਿਹੜਾ ਸੀਈਓ ਆ ਉਹ ਪੰਜਾਬੀ ਹੈ, ਐਕਚੁਅਲੀ ਅੰਮ੍ਰਿਤਸਰ ਦਾ ਜੇ। ਕਿਸਾਨਾਂ ਨੂੰ ਇਹ ਦੱਸਾਂਗੇ ਕਿ ਭਾਈ ਪਰਾਲੀ ਜਲਾਉਣ ਦੀ ਜ਼ਰੂਰਤ ਨਹੀਂ ਆ, ਇੱਥੋਂ ਚੁੱਕ ਕੇ ਲੈ ਜਾਣਗੇ, ਤੁਹਾਡੀਆਂ ਇਨਕਮਾਂ ਵਧਣਗੀਆਂ। ਉਸ ਤਰ੍ਹਾਂ ਹੀ ਯੂਰਪ 'ਚ ਇਸ ਵੇਲੇ ਪਰਾਲੀ ਨੂੰ ਲੁੱਕ ਦੀ ਜਗ੍ਹਾ ਯੂਜ਼ ਕਰ ਰਿਹਾ। ਤੁਸੀਂ ਗੂਗਲ ਚੈੱਕ ਕਰੋ। ਅਗਰ ਇੰਦੌਰ ਸ਼ਹਿਰ ਛੇ ਸਾਲਾਂ 'ਚ ਬਦਲ ਸਕਦਾ, ਤੁਸੀਂ ਛੇ ਸਾਲ ਪਹਿਲੇ ਦੇਖੋ ਗੂਗਲ ਕਰਕੇ ਇੰਟਰਨੈਟ 'ਚ ਕੀ ਹਾਲਤ ਸੀਗੀ, ਅੱਜ ਇੰਦੌਰ ਕੀ ਹਾਲਤ ਹੈ। ਤੇ ਅਸੀਂ ਵੀਹ ਸੌ ਸਤਾਈ ਤੱਕ ਇੰਦੌਰ ਨੂੰ ਮੁਕਾਬਲਾ ਨਹੀਂ ਦੇ ਸਕਦੇ।
ਦੇਸ਼ ਭਰ ਦੇ ਵਿੱਚ ਚੋਣਾਂ ਨੂੰ ਲੈ ਕੇ ਸਿਆਸੀ ਅਖਾੜੇ ਜੋ ਭਖ ਚੁੱਕੇ ਨੇ, ਤਾਂ ਉੱਥੇ ਜੇਕਰ ਅਸੀਂ ਵੱਖ-ਵੱਖ ਪਾਰਟੀਆਂ ਦੀ ਗੱਲ ਕਰੀਏ ਤਾਂ ਸਾਰਿਆਂ ਵੱਲੋਂ ਜਿਹੜੀਆਂ ਤਿਆਰੀਆਂ ਕੱਸ ਲਿੱਤੀਆਂ ਗਈਆਂ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਆ Taranjit Singh Sandhu ਹੋਣਾ ਜੀ ਦੇ ਨਾਲ, ਜਿਨ੍ਹਾਂ ਵੱਲੋਂ ਪਿਛਲੇ ਦਿਨੀ ਜੇ ਵੇਖਿਆ ਜਾਵੇ ਤਾਂ ਬੀਜੇਪੀ ਦੇ ਵਿੱਚ ਜੁਆਇਨਿੰਗ ਕੀਤੀ ਗਈ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਿਆਸੀ ਰਣਨੀਤੀਆਂ ਉਹਨਾਂ ਵੱਲੋਂ ਕੀਤੀਆਂ ਜਾਣਗੀਆਂ, ਕਿਉਂਕਿ ਇੱਕ ਖਾਸ ਮੇਨ ਵਿਜ਼ਨ ਕੀ ਹੈਗਾ, ਕਿਉਂਕਿ ਇਸ ਇਲੈਕਸ਼ਨ ਨੂੰ ਲੈ ਕੇ ਕੀ ਕੁਝ ਸੋਚ ਵਿਚਾਰ ਉਹਨਾਂ ਲੀਡਰਾਂ ਤੇ ਕੀ ਹੁੰਦੇ ਨੇ ਜਿਹੜੇ ਚੋਣ ਲੜਦੇ ਨੇ। ਤਾਂ ਸਾਡੇ ਨਾਲ ਸੰਧੂ ਸਾਹਿਬ ਮੌਜੂਦ ਨੇ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜਗਬਾਣੀ ਟੀਵੀ।
ਸਤਿ ਸ੍ਰੀ ਅਕਾਲ, ਬਹੁਤ ਖੁਸ਼ੀ ਹੋਈ ਜੀ ਮੈਨੂੰ ਆ ਕੇ।
ਜੀ ਸੰਧੂ ਸਾਹਿਬ, ਵੇਖਿਆ ਜਾਵੇ ਤਾਂ ਤੁਸੀਂ ਕਾਫੀ ਵੱਡਾ ਚਿਹਰੇ ਹੋ, ਕਿਉਂਕਿ ਇੰਡੀਆ ਨੂੰ ਤੁਸੀਂ ਰਿਪਰੈਜ਼ੈਂਟ ਕੀਤਾ, ਐਮਬੈਸਡਰ ਰਹੇ ਹੋ ਅਮਰੀਕਾ ਦੇ ਵਿੱਚ, ਤਾਂ ਅੰਮ੍ਰਿਤਸਰ ਆਏ ਹੋ, ਬੀਜੇਪੀ ਹੀ ਕਿਉਂ ਤੁਸੀਂ ਚੁਣੀ?
ਦੇਖੋ, ਮੈਂ ਪਿਛਲੇ ਦਸ ਸਾਲ ਪ੍ਰਧਾਨ ਮੰਤਰੀ ਮੋਦੀ ਨਾਲ ਬਹੁਤ ਕਲੋਜ਼ਲੀ ਕੰਮ ਕੀਤਾ। ਆਪਣਾ ਪਹਿਲਾਂ ਅਮਰੀਕਾ 'ਚ ਡਿਪਟੀ ਐਮਬੈਸਡਰ ਸੀਗਾ, ਫਿਰ ਸ਼੍ਰੀਲੰਕਾ 'ਚ ਐਮਬੈਸਡਰ ਸੀਗਾ, ਫਿਰ ਅਮਰੀਕਾ 'ਚ ਚਾਰ ਸਾਲ ਐਮਬੈਸਡਰ ਰਿਹਾ।
ਜਿਹੜੀ ਇਸ ਵੇਲੇ ਬੀਜੇਪੀ ਦੀ ਫੋਰਨ ਪਾਲਿਸੀ ਆ, ਉਹ ਇੱਕ ਬੜੀ ਕਲੀਅਰਲੀ ਡਿਵੈਲਪਮੈਂਟ ਓਰੀਐਂਟਡ ਹੈ ਔਰ ਮੈਂ ਤੁਹਾਨੂੰ ਉਹਦੇ ਕਈ ਉਦਾਹਰਣ ਦੇ ਸਕਦਾ ਹਾਂ। ਤੁਸੀਂ ਦੇਖ ਲਓ ਪਿਛਲੇ ਚਾਰ ਸਾਲ 'ਚ ਕਿੰਨੀਆਂ ਅਮਰੀਕਨ ਕੰਪਨੀਆਂ ਇੰਡੀਆ 'ਚ ਆ ਰਹੀਆਂ, ਇਨਵੈਸਟਮੈਂਟ ਕਰ ਰਹੀਆਂ ਨੇ ਤੇ ਜੌਬ ਕ੍ਰੀਏਸ਼ਨ ਹੋ ਰਹੀ ਹੈ। ਜਿਹੜੀਆਂ ਵੀ ਟੌਪ ਦੀਆਂ ਕੰਪਨੀਆਂ ਨੇ, ਸੈਮੀ ਕੰਡਕਟਰ ਦੀ ਹੋ ਗਈ, ਆਪਣੀ ਗੂਗਲ ਹੋ ਗਈ, ਆਈ ਬੀ ਐਮ ਹੋ ਗਈ, ਵਗੈਰਾ ਵਗੈਰਾ। ਇਹ ਬਹੁਤ ਇੰਪੋਰਟੈਂਟ ਟਾਈਮ ਹੈ ਕਿ ਜਿਹੜਾ ਇੰਡੀਆ 'ਚ, ਭਾਰਤ 'ਚ ਇਨਵੈਸਟਮੈਂਟ ਹੋ ਰਹੀਆਂ, ਜੌਬਸ ਹੋ ਰਹੀਆਂ, ਉਹ ਅੰਮ੍ਰਿਤਸਰ 'ਚ ਵੀ ਕ੍ਰੀਏਟ ਹੋਣ, ਕਿਉਂਕਿ ਮੇਰਾ ਇੱਕ ਐਕਸਪੀਰੀਅੰਸ ਆ, ਮੇਰੇ ਕਨੈਕਸ਼ਨਸ ਨੇ ਤੇ ਪ੍ਰਧਾਨ ਮੰਤਰੀ ਸਾਹਿਬ ਬੜੇ ਡਿਵੈਲਪਮੈਂਟ ਫੋਕਸ ਨੇ, ਮੈਂ ਕਲੋਜ਼ਲੀ ਦੇਖਿਆ। ਇਸ ਕਰਕੇ ਮੈਂ ਬੀਜੇਪੀ ਜੁਆਇਨ ਕੀਤੀ ਔਰ ਮੈਨੂੰ ਕੌਨਫੀਡੈਂਸ ਆ ਕਿਉਂਕਿ ਅਗਲੀ ਸਰਕਾਰ ਸੈਂਟਰ 'ਚ ਬੀਜੇਪੀ ਦੀ ਆਉਣੀ ਆ ਤੇ ਇਹ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ, ਤੇ ਅਗਰ ਉਹਦੇ 'ਚ ਮੈਨੂੰ ਮੌਕਾ ਦਿੰਦੀ ਆ ਪਾਰਟੀ ਤੇ ਉਹ ਵੀ ਪਲੇਟਫਾਰਮ ਯੂਜ਼ ਕਰਾਂਗੇ। ਲੇਕਿਨ ਮੇਰਾ ਵਿਜ਼ਨ ਬੜਾ ਕਲੀਅਰ ਹੈ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਫੋਕਸ ਕਰਨਾ। ਪਹਿਲਾਂ ਭਾਰਤੀ ਰਾਜਦੂਤ ਮੈਂ ਅਮਰੀਕਾ ਸੀਗਾ ਤੇ ਭਾਰਤ ਅਮਰੀਕਾ ਦੀ ਰਿਲੇਸ਼ਨਸ਼ਿਪ ਤੇ ਫੋਕਸ ਕੀਤਾ। ਉਹ ਰਿਲੇਸ਼ਨਸ਼ਿਪ ਅੱਜ ਇੱਕ ਪਾਰਟਨਰਸ਼ਿਪ 'ਚ ਬਦਲ ਗਈ ਆ, ਸੋ ਉਹੀ ਅਗਾਂਹ ਇੱਥੇ ਕਰਨਾ।
ਜੀ ਸੰਧੂ ਸਾਹਿਬ, ਖਾਸ ਕਰਕੇ ਜਿੱਦਾਂ ਤੁਸੀਂ ਦੱਸਿਆ ਕਿ ਅੰਮ੍ਰਿਤਸਰ ਨੂੰ ਲੈ ਕੇ ਬੜਾ ਕੁਝ ਕਰਨਾ ਚਾਹੁੰਦੇ ਹੋ, ਤਾਂ ਬੀਜੇਪੀ ਚੁਣੀ, ਤਾਂ ਬੀਜੇਪੀ ਚ ਆਉਣ ਤੋਂ ਬਾਅਦ ਬੀਜੇਪੀ ਤੁਸੀਂ ਚੁਣ ਲਿੱਤੀ ਆ, ਹੁਣ ਬੀਜੇਪੀ ਆਉਣ ਤੋਂ ਬਾਅਦ ਕਿਉਂਕਿ ਕਾਫੀ ਸਿਆਸੀ ਅਖਾੜਾ ਭਖ ਚੁੱਕਿਆ, ਕਈ ਵੱਡੇ ਚਿਹਰੇ ਜੋ ਆ ਹਜੇ ਵੀ ਬੀਜੇਪੀ ਦੇ ਵਿੱਚ ਜੁਆਇਨਿੰਗ ਕਰ ਰਹੇ ਆ। ਕੱਲ੍ਹ ਵੀ ਰਵਨੀਤ ਬਿੱਟੂ ਹੋਣਾਂ ਨੇ ਜੁਆਇਨਿੰਗ ਕੀਤੀ ਆ ਬੀਜੇਪੀ ਦੇ ਵਿੱਚ, ਕਾਂਗਰਸ ਦੇ ਵਿੱਚ ਪਹਿਲਾਂ ਐਮਪੀ ਸੀਗੇ। ਤਾਂ ਤੁਸੀਂ ਆਏ ਹੋ ਤਾਂ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੀ ਕੁਝ ਲੱਗਦਾ ਹੈ ਕਿ ਜਿਹੜਾ ਸੁਧਾਰ ਹੋਣ ਵਾਲਾ ਹੈ? ਕਿਉਂਕਿ ਗੁਰੂ ਨਗਰੀ ਆ, ਗੁਰੂ ਰਾਮਦਾਸ ਜੀ ਦੀ ਨਗਰੀ ਆ, ਕਈ ਚੀਜ਼ਾਂ ਇੱਥੇ ਇਹੋ ਜਿਹੀਆਂ ਹੈਗੀਆਂ ਕਿ ਗੁਰੂ ਸਾਹਿਬ ਜੀ ਦੇ ਨਾਂ ਤੋਂ ਹੈਗੀਆਂ, ਪਰ ਉਸਦੀ ਜੇਕਰ ਅਸੀਂ ਜਾ ਕੇ ਦੇਖ ਵੇਖੀਏ ਤਾਂ ਜਿੱਦਾਂ ਗੁਰੂ ਨਾਨਕ ਦੇਵ ਹਸਪੀਟਲ ਦੀ ਗੱਲ ਕਰ ਲਈਏ, ਗੁਰੂ ਸਾਹਿਬ ਜੀ ਦੇ ਨਾਂ ਤੋਂ ਹਸਪਤਾਲ ਹੈਗਾ, ਪਰ ਹਾਲਾਤ ਬਹੁਤ ਮਾੜੇ ਨੇ।
ਦੇਖੋ, ਤੁਸੀਂ ਆਪ ਕਿਹਾ ਗੁਰੂ ਨਗਰੀ ਆ, ਸਿਫਤੀ ਦਾ ਘਰ ਆ। ਇੱਥੇ ਬਿਜ਼ਨਸ, ਕਾਮਰਸ, ਐਗਰੀਕਲਚਰ ਆਪਾਂ ਕਿੱਥੇ ਨੂੰ ਟਰੇਸ ਕਰ ਸਕਦੇ ਹਾਂ? ਗੁਰੂ ਸਾਹਿਬਾਂ ਨੂੰ ਕਰ ਸਕਦੇ ਹਾਂ, ਜਦੋਂ ਇਹ ਗੁਰੂ ਨਗਰੀ ਐਸਟੈਬਲਿਸ਼ ਹੋਈ। ਹਾਂਜੀ, ਤੇ ਅੱਜ ਇਹਦੀ ਕੀ ਹਾਲਤ ਹੈ ਤੁਸੀਂ ਆਪ ਦੇਖ ਸਕਦੇ ਹੋ। ਤੇ ਮੈਂ ਪਿਛਾਂਹ ਵੱਲ ਨਹੀਂ ਦੇਖਣਾ ਚਾਹੁੰਦਾ, ਮੈਂ ਸਿਰਫ ਗਾਂਹ ਵੱਲ ਦੇਖਣਾ ਚਾਹੁੰਦਾ। ਤੇ ਕਈ ਓਪਰਚੁਨਿਟੀ ਐਗਜ਼ਿਸਟਿੰਗ ਚੀਜ਼ਾਂ 'ਚ ਹੀ ਹੈਗੀਆਂ ਨੇ। ਹਾਂਜੀ, ਜਿਸ ਤਰ੍ਹਾਂ ਇੱਥੋਂ ਦੀ ਕਨੈਕਟੀਵਿਟੀ ਹੀ ਅਗਰ ਆਪਾਂ ਇੰਪਰੂਵ ਕਰ ਲਈਏ, ਡੇਢ ਲੱਖ ਵਿਜ਼ਿਟਰ ਆਉਂਦਾ ਆ, ਜਿਹੜਾ ਵੀਕਐਂਡ ਤੇ ਢਾਈ ਲੱਖ ਹੋ ਜਾਂਦਾ। ਤੁਹਾਨੂੰ ਪਤਾ ਇਹ ਬਹੁਤ ਵੱਡਾ ਨੰਬਰ ਆ। ਹਾਂ, ਅਗਰ ਆਪਾਂ ਇੱਥੋਂ ਡਾਇਰੈਕਟ ਫਲਾਈਟਾਂ ਅਮਰੀਕਾ, ਕੈਨੇਡਾ, ਯੂਨਾਈਟਿਡ ਤਿਆਰ ਹੈ, ਏਅਰ ਕੈਨੇਡਾ ਤਿਆਰ ਹੈ। ਇੱਥੇ ਅਸੀਂ ਜ਼ੋਰ ਲਾ ਰਹੇ ਹਾਂ ਕਿ ਅਮਰੀਕਨ ਕੌਂਸਲੇਟ ਖੁੱਲ੍ਹ ਜਾਵੇ, ਉਹਨਾਂ ਨੂੰ ਦੋ ਕੌਂਸਲੇਟ ਦੀ ਪਰਮਿਸ਼ਨ ਮਿਲੀ ਆ, ਉਹਨਾਂ ਚੋਂ ਇੱਕ ਇੱਥੇ ਖੋਲ੍ਹੇ, ਉਹਦੇ ਨਾਲ ਦੇਖੋ ਲੋਕਲ ਕਿੰਨਾ ਫਾਇਦਾ ਹੋਊਗਾ। ਹਾਂਜੀ, ਹੋਰ ਆਪਾਂ ਇੱਥੋਂ ਦੀ ਜਿਹੜੀ ਇਕਨੋਮੀ ਆ, ਸਾਡੇ ਫਾਰਮਰ, ਸਾਡੇ ਇੰਡਸਟਰੀ ਦੀ ਇਨਕਮ ਵਧਣੀ ਚਾਹੀਦੀ ਆ। ਮੈਂ ਤੁਹਾਨੂੰ ਬੜੇ ਸਿੰਪਲ ਸੋਲਿਊਸ਼ਨ ਦੱਸਾਂਗਾ। ਸਾਡੇ ਇੱਥੇ ਮਟਰ ਉੱਗਦੇ ਆ, ਸਾਡੇ ਇੱਥੇ ਨਾ ਪੱਥਰ ਨਾਖ ਹੈਗੀ ਆ, ਸਾਡੇ ਇੱਥੇ ਅਮਰੂਦ ਹੈਗੇ ਨੇ, ਸਾਡੇ ਇੱਥੇ ਗੋਭੀ ਹੈਗੀ ਆ, ਜਿਹੜੀਆਂ ਚੀਜ਼ਾਂ ਆਲਰੇਡੀ ਗਰੋ ਕਰਦੇ। ਅਗਰ ਇਹਨਾਂ ਨੂੰ ਅਸੀਂ ਦੁਬਈ, ਯੂ ਏ ਈ, ਸਾਊਦੀ ਅਰੇਬੀਆ ਤੱਕ ਪਹੁੰਚਾ ਦਈਏ ਤੇ ਸਾਡੇ ਫਾਰਮਰਾਂ ਦੀਆਂ ਇਨਕਮਾਂ ਦਸ ਤੋਂ ਪੰਦਰਾਂ ਪਰਸੈਂਟ। ਤੁਸੀਂ ਇਸ ਵੇਲੇ ਹੀ ਗੂਗਲ ਤੇ ਚੈੱਕ ਕਰ ਲਓ, ਇੱਥੇ ਕੀ ਕੀਮਤਾਂ ਨੇ, ਉੱਥੇ ਕੀ ਨੇ। ਫੋਰ ਐਗਜ਼ਾਮਪਲ, ਕੀਨੂ ਦੀ ਇੱਥੇ ਕੀ ਕੀਮਤ ਹੈ, ਯੂਰਪ 'ਚ ਕੀ ਕੀਮਤ ਹੈ, ਤੁਹਾਨੂੰ ਕਿੰਨਾ ਫਰਕ ਪਤਾ ਲੱਗ ਜੂਗਾ। ਸੋ ਮੈਂ ਉਹ ਚੀਜ਼ਾਂ ਕਹਿ ਰਿਹਾ ਜਿਹੜੀਆਂ ਪ੍ਰੈਕਟੀਕਲ ਨੇ। ਇੱਥੇ ਆਲਰੇਡੀ ਏਅਰ ਕਾਰਗੋ ਦੀ ਫੈਸਿਲਿਟੀ ਹੈਗੀ ਆ, ਪੰਦਰਾਂ ਪਰਸੈਂਟ ਯੂਜ਼ ਹੋ ਰਹੀ ਆ। ਅਸੀਂ ਕਈ ਇਹੋ ਜਿਹੀਆਂ ਕੰਪਨੀਆਂ ਨੇ, ਫੈਡਐਕਸ ਜਿਸ ਤਰ੍ਹਾਂ ਆ, ਫੈਡਐਕਸ ਨੂੰ ਪਰਸੂਏਟ ਕਰਕੇ ਇੱਥੋਂ ਕਾਰਗੋ ਫਲਾਈਟ ਚਲਾ ਸਕਦੇ ਹਾਂ। ਹੋਰ ਫਲਾਈਟਾਂ ਵੀ, ਜਿਸ ਤਰ੍ਹਾਂ ਕਨੈਕਸ਼ਨ ਵਧੇਗਾ ਉਤਨਾ ਹੀ ਅੱਗੇ ਜਾਵੇਗਾ। ਬਾਕੀ ਮੈਡੀਕਲ ਟੂਰਿਜ਼ਮ, ਆਪਣਾ ਵਿਆਹ, ਕਿੰਨੀ ਪੰਜਾਬੀ ਭਾਈਚਾਰਾ ਆ ਅਮਰੀਕਾ 'ਚ ਜਿਹੜਾ ਅੰਮ੍ਰਿਤਸਰ ਚ ਆ ਕੇ ਮੱਥਾ ਟੇਕ ਕੇ ਤੇ ਆਪਣਾ ਵਿਆਹ ਕਰਵਾਉਣਾ ਚਾਹੁੰਦੇ ਨੇ। ਉਹ ਕਿਉਂ ਨਾ ਆਪਾਂ ਫੈਸਿਲਿਟੀ ਦਈਏ? ਉਹਦੇ ਨਾਲ ਇਨਕਮਾਂ ਵਧਣਗੀਆਂ, ਲੋਕੀ ਇਨਕਮਾਂ ਵਧਣਗੀਆਂ, ਲੋਕਾਂ 'ਚ ਖੁਸ਼ਹਾਲੀ ਆਏਗੀ। ਅਲਟੀਮੇਟਲੀ ਗੁਰੂ ਸਾਹਿਬ ਨੇ ਵੀ ਤੇ ਇਹੋ ਹੀ ਕਿਹਾ ਸੀ ਨਾ ਕਿ ਖੁਸ਼ਹਾਲੀ ਆਣੀ ਚਾਹੀਦੀ ਆ।
ਜੀ ਸੰਧੂ ਸਾਹਿਬ, ਇਸ ਦੇ ਨਾਲ ਖਾਸ ਤੌਰ ਤੇ ਤੁਸੀਂ ਕਿਸਾਨੀ ਦੀ ਗੱਲ ਕੀਤੀ, ਬਹੁਤ ਵਧੀਆ ਗੱਲ ਹੈ ਕਿ ਵੱਖ-ਵੱਖ ਖੇਤੀਆਂ ਹੋਣਗੀਆਂ ਜਿਹੜੀ ਬਾਹਰ ਤੱਕ ਜਿਹੜੀਆਂ ਲੈ ਕੇ ਜਾਈਆਂ ਜਾਣ। ਤਾਂ ਜਿਹੜੇ ਕਿਸਾਨ ਇੱਥੇ ਹੈਗੇ ਨੇ, ਜਿਹੜੇ ਪੁਰਾਣੇ ਸਮੇਂ, ਕਿਉਂਕਿ ਇਹ ਤੁਹਾਡਾ ਵਿਜ਼ਨ ਹੈ, ਤੁਸੀਂ ਕਰਨਾ ਚਾਹੁੰਦੇ ਹੋ, ਬੜਾ ਵਧੀਆ ਕਰਨਾ ਚਾਹੁੰਦੇ ਹੋ, ਪਰ ਜਿਨ੍ਹਾਂ ਦੇ ਇੱਕ ਲੋਕ ਹਿੱਤਾਂ ਦੀ ਗੱਲ ਕਰ ਲਈਏ, ਲੋਕਾਂ ਦੇ ਮਨਾਂ ਦੇ ਵਿੱਚ, ਕਿਸਾਨਾਂ ਦੇ ਮਨਾਂ ਦੇ ਵਿੱਚ ਇਸ ਵਕਤ ਜੋ ਚੀਜ਼ ਘਰ ਕਰ ਚੁੱਕੀ ਆ ਕਿ ਸਾਡਾ ਭਲਾ ਨਹੀਂ ਹੋ ਰਿਹਾ, ਉਹਨਾਂ ਨੂੰ ਕਿਵੇਂ ਸਮਝਾਉਂਗੇ?
ਤੇ ਮੈਂ ਤੇ ਤੁਹਾਨੂੰ ਪ੍ਰੈਕਟੀਕਲ ਸੋਲਿਊਸ਼ਨ ਦੇ ਰਿਹਾ। ਜਦੋਂ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਭਾਈ ਇਹਦੇ 'ਚ ਤੁਹਾਡੀ ਦਸ ਤੋਂ ਪੰਦਰਾਂ ਗੁਣਾ ਕੀਮਤਾਂ, ਤੁਹਾਡੀ ਇਨਕਮਾਂ ਵਧਣਗੀਆਂ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇਣਾ। ਤੁਹਾਨੂੰ ਪਤਾ ਜਿਹੜੀ ਪਰਾਲੀ ਆ, ਪਰਾਲੀ ਸਾੜਦੇ ਨੇ, ਕਈ ਕੇਸ ਹੁੰਦੇ ਨੇ, ਕਿੰਨੀ ਮੁਸੀਬਤ ਉਹਦੇ 'ਚ ਹੋਈ ਹੋਈ ਆ ਹੈ। ਮੈਂ ਤੁਹਾਨੂੰ ਇੱਕ ਵਧੀਆ ਸੋਲਿਊਸ਼ਨ ਦਿੰਦਾ, ਪਤਾ ਨਹੀਂ ਸ਼ਾਇਦ ਤੁਹਾਨੂੰ ਪਤਾ ਹੈ ਕਿ ਨਹੀਂ, ਕਿ ਦੁਨੀਆ ਦੀ ਇੱਕ ਕੰਪਨੀ ਆ ਹਨੀਵੈਲ।
ਜੀ ਜੀ।
ਉਹ ਇਸ ਵੇਲੇ ਪਰਾਲੀ ਦਾ ਏਵੀਏਸ਼ਨ ਫਿਊਲ, ਮਤਲਬ ਜਹਾਜ਼ਾਂ ਦਾ ਤੇਲ ਜਿਹੜਾ ਉਹ ਬਣਾ ਰਹੀ ਆ।
ਜੀ ਜੀ।
ਉਹਦਾ ਜਿਹੜਾ ਸੀਈਓ ਆ ਉਹ ਪੰਜਾਬੀ ਆ, ਐਕਚੁਅਲੀ ਅੰਮ੍ਰਿਤਸਰ ਦਾ ਜੇ।
ਉਹਦੇ ਨਾਲ ਉਹਦਾ ਆਲਰੇਡੀ ਅਸੀਂ ਕਨੈਕਟ ਟਾਟਾ ਨਾਲ ਕੀਤਾ ਹੋਇਆ, ਉਹਦੀ ਜੁਆਇੰਟ ਵੈਂਚਰ ਟਾਟਾ ਨਾਲ ਬਣ ਰਹੀ ਆ। ਅਸੀਂ ਕਿਸਾਨਾਂ ਨੂੰ ਇਹ ਦੱਸਾਂਗੇ ਕਿ ਭਾਈ ਪਰਾਲੀ ਜਲਾਉਣ ਦੀ ਜ਼ਰੂਰਤ ਨਹੀਂ ਆ, ਇੱਥੋਂ ਚੁੱਕ ਕੇ ਲੈ ਜਾਣਗੇ, ਤੁਹਾਡੀਆਂ ਇਨਕਮਾਂ ਵਧਣਗੀਆਂ। ਉਸ ਤਰ੍ਹਾਂ ਹੀ ਯੂਰਪ 'ਚ ਇਸ ਵੇਲੇ ਪਰਾਲੀ ਨੂੰ ਲੁੱਕ ਦੀ ਜਗ੍ਹਾ ਯੂਜ਼ ਕਰ ਰਿਹਾ। ਤੁਸੀਂ ਗੂਗਲ ਚੈੱਕ ਕਰੋ, ਇਹ ਹੋ ਰਿਹਾ ਹੈ। ਅਗਰ ਉਹ ਉਹਨਾਂ ਨੂੰ ਦੱਸਿਆ ਨਹੀਂ ਤੇ ਇਹ ਗਲਤੀ ਸਾਡੀ ਸਾਰਿਆਂ ਦੀ ਆ। ਸੋ ਮੈਂ ਤਾਂ ਹੀ ਕਹਿ ਰਿਹਾ ਕਿ ਇਹ ਚੀਜ਼ਾਂ ਜਿਹੜੀਆਂ ਇਮੀਡੀਏਟ ਨੇ, ਇਹ ਹੋ ਸਕਦੀਆਂ। ਮੈਂ ਤੁਹਾਨੂੰ ਇੱਕ ਹੋਰ ਇੰਡਸਟਰੀ ਦਾ ਐਗਜ਼ਾਮਪਲ ਦੇਣਾ। ਆਪਣੀ ਅੰਮ੍ਰਿਤਸਰੀ ਜੁੱਤੀ, ਆਪਣੀ ਪਾਪੜ ਵੜੀਆਂ ਜੀ, ਆਪਣੀਆਂ ਇੱਥੋਂ ਸ਼ਾਲਾਂ, O C M ਦਾ ਸਕਾਫ, ਹਾਂਜੀ, ਫੁਲਕਾਰੀ, ਇਹ ਸਾਰੀਆਂ ਚੀਜ਼ਾਂ ਅਗਰ ਅਸੀਂ ਅਮਰੀਕਾ ਦੇ ਨਾਲ ਕਨੈਕਟ ਕਰਕੇ ਵਾਲਮਾਰਟ, ਕਾਸਟਕੋ, ਐਮਾਜ਼ਨ ਚ ਪਹੁੰਚਾ ਦਈਏ ਤੇ ਇੱਕ ਮਿਲੀਅਨ ਭਾਈਚਾਰਾ ਜਿਹੜਾ ਉੱਥੇ ਬੈਠਾ ਉਹ ਟੁੱਟ ਟੁੱਟ ਕੇ ਪੈ ਜਾਊਗਾ। ਅਗਰ ਅੰਮ੍ਰਿਤਸਰੀ ਜੁੱਤੀ ਵਿਕੀ, ਪੰਜਾਬੀ ਜੁੱਤੀ ਵਿਕੀ ਤੇ ਫਾਇਦਾ ਕਿਹਨੂੰ ਹੋਊਗਾ? ਮੈਂ ਦੁਬਾਰਾ ਕਹਿ ਰਿਹਾ, ਮੈਂ ਹਵਾ 'ਚ ਨਹੀਂ ਗੱਲ ਕੀਤੀ, ਕਿਉਂਕਿ ਅਸੀਂ ਹੀਰੋ ਸਾਈਕਲ ਨੂੰ ਵਾਲਮਾਰਟ ਨਾਲ ਕਨੈਕਟ ਕੀਤਾ। ਇਸ ਵੇਲੇ ਅਮਰੀਕਾ 'ਚ ਹੀਰੋ ਸਾਈਕਲ ਵਿਕ ਰਿਹਾ ਤੇ ਉਹ ਨੌਕਰੀਆਂ ਕਿੱਥੇ ਜਾ ਰਹੀਆਂ ਨੇ? ਲੁਧਿਆਣੇ ਹੀ ਜਾ ਰਹੀਆਂ ਨਾ। ਸੋ ਮੈਂ ਜਦੋਂ ਤੁਹਾਨੂੰ ਕਹਿੰਦਾ ਕਿ ਜਿਹੜੀ ਵਿਜ਼ਨ ਹੈ ਇਹ ਪ੍ਰੈਕਟੀਕਲ ਹੈ, ਇਹ ਗਾਂਹ ਦੀਆਂ ਕਈ ਚੀਜ਼ਾਂ ਹੋ ਸਕਦੀਆਂ। ਦੇਖੋ, ਵੀਹ ਸੌ ਸਤਾਈ ਚ ਅੰਮ੍ਰਿਤਸਰ ਦੇ ਚਾਰ ਸੌ ਪੰਜਾਹ ਸਾਲ ਹੋਣੇ ਆ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਕਹਿ ਕੇ, ਰਿਕੁਐਸਟ ਕਰਕੇ ਇੱਕ ਸਪੈਸ਼ਲ ਪੈਕੇਜ ਅੰਮ੍ਰਿਤਸਰ ਲਈ ਕਢਾਵਾਂਗੇ ਔਰ ਕਢਾਉਣਾ ਚਾਹੀਦਾ ਆ। ਔਰ ਉਹਦੇ 'ਚ ਆਹ ਚੀਜ਼ਾਂ ਤਾਂ ਬਿਲਕੁਲ ਡੂਏਬਲ ਨੇ, ਲੇਕਿਨ ਇਹ ਤੋਂ ਵੀ ਗਾਂਹ ਤੁਹਾਨੂੰ ਪਤਾ ਅੰਮ੍ਰਿਤਸਰ 'ਚ ਗਾਂਧੀ ਗਰਾਊਂਡ ਹੈ, ਬਿਸ਼ਨ ਸਿੰਘ ਬੇਦੀ, ਮਦਨ ਲਾਲ ਇੱਥੋਂ ਖੇਡ ਕੇ ਨਿਕਲੇ ਨੇ ਤੇ ਦੋ ਹਜ਼ਾਰ ਸਤਾਈ ਚ ਇੱਥੇ ਆਈਪੀਐਲ ਮੈਚ ਕਿਉਂ ਨਾ ਹੋਵੇ? ਉਸ ਤਰ੍ਹਾਂ ਹੀ ਉਹਦੇ ਨਾਲ ਗੁਰੂ ਨਾਨਕ ਸਟੇਡੀਅਮ ਆ। ਟੌਪ ਦੇ ਖਿਡਾਰੀ, ਮੈਂ ਛੋਟਾ ਬੱਚਾ ਸੀਗਾ, ਅਜੀਤਪਾਲ ਸਿੰਘ, ਸੁਰਜੀਤ ਸਿੰਘ, ਬਲਦੇਵ ਸਿੰਘ, ਆਹ ਸਾਰੇ ਆਪਾਂ ਦੇਖੇ ਨੇ ਇੱਥੇ ਖੇਡਦੇ ਹੋਏ। ਤੇ ਅਗਰ ਆਪਾਂ ਆਪਣੇ ਬੱਚਿਆਂ ਨੂੰ ਖੇਡਾਂ 'ਚ ਅੱਗੇ ਕਰਾਂਗੇ ਤੇ ਇਸ ਵੇਲੇ ਕਾਰਪੋਰੇਟ ਸਾਰਿਆਂ ਨੂੰ ਚੁੱਕ ਰਹੇ ਨੇ, ਕਬੱਡੀ, ਬਾਸਕਟਬਾਲ, ਵਾਲੀਬਾਲ, ਕ੍ਰਿਕਟ ਤਾਂ ਹੈਗੀ ਹੈਗੀ, ਇਹ ਸਾਰੀਆਂ ਗੇਮਾਂ 'ਚ ਅਗਰ ਆਪਾਂ ਡਿਸਟ੍ਰਿਕਟ ਲੈਵਲ 'ਚ ਕਾਰਪੋਰੇਟ ਨੂੰ ਇਨਵੋਲਵ ਕਰਕੇ ਇਹ ਬੱਚਿਆਂ ਨੂੰ ਗਾਂਹ ਆਈਏ ਤੇ ਆਪਣੇ ਆਪ ਉਹਨਾਂ ਨੂੰ ਹੋਰ ਵੀ ਨੌਕਰੀਆਂ ਮਿਲਣਗੀਆਂ। ਇਹੋ ਜਿਹੇ ਕਈ ਮੁੱਦੇ ਨੇ ਜਿਹੜੇ ਮੈਂ ਤੁਹਾਨੂੰ ਪ੍ਰੈਕਟੀਕਲ ਦੇ ਸਕਦਾ ਹਾਂ।
ਕੀ ਸੰਧੂ ਸਾਹਿਬ, ਲੱਗਦਾ ਕਿ ਕੰਮ ਕਾਰ ਨਾ ਹੋਣਾ ਇਹੀ ਇੱਕ ਵੱਡਾ ਕਾਰਨ ਇਹ ਵੀ ਹੈਗਾ ਕਿ ਜਿਹੜਾ ਨਸ਼ਾ ਸਭ ਤੋਂ ਜ਼ਿਆਦਾ ਵੱਧ ਰਿਹਾ?
ਦੇਖੋ, ਨਸ਼ੇ ਦੀ ਵੀ ਪ੍ਰੋਬਲਮ ਹੈਗੀ ਆ, ਆਪਾਂ ਅੱਖਾਂ ਨਹੀਂ ਮੀਟ ਸਕਦੇ, ਲੇਕਿਨ ਉਹਦੇ ਵੀ ਮੈਂ ਤੁਹਾਨੂੰ ਤਿੰਨ ਸੋਲਿਊਸ਼ਨ ਦੱਸਦਾ ਆ।
ਨਸ਼ੇ ਲਈ ਸਭ ਤੋਂ ਜ਼ਿਆਦਾ ਜ਼ਰੂਰਤ, ਔਰ ਸਾਡੀਆਂ ਮਾਵਾਂ ਭੈਣਾਂ ਬਹੁਤ ਦੁਖੀ ਨੇ, ਆਪਣੇ ਰੂਰਲ ਏਰੀਆ 'ਚ ਵੀ ਦੁਖੀ ਨੇ, ਕਿਉਂਕਿ ਇੱਕ ਤਾਂ ਬੱਚੇ ਨਸ਼ੇ ਕਰਦੇ ਨੇ ਤੇ ਦੂਜੇ ਫਿਰ ਉਹ ਬਾਹਰ ਭੇਡ ਚਾਲ 'ਚ ਜਾਂਦੇ ਨੇ, ਪੰਜਾਹ ਪੰਜਾਹ ਲੱਖ ਰੁਪਈਆ ਮੈਕਸੀਕੋ ਦੇ ਥਰੂ ਜਾ ਕੇ ਵੇਸਟ ਕਰਦੇ ਨੇ। ਇਹਨਾਂ ਦੋਵਾਂ ਦਾ ਸੋਲੂਸ਼ਨ ਆ ਕਿ ਇੱਥੇ ਜਿਹੜੀ ਜੌਬ ਕ੍ਰੀਏਸ਼ਨ ਹੈ, ਜਿਸ ਤਰ੍ਹਾਂ ਇਹ ਇੱਕ ਸੌ ਡੇਢ ਲੱਖ ਲੋਕ ਜਿਹੜੇ ਵਿਜ਼ਿਟਰ ਆਉਂਦੇ ਆ, ਉਹਨਾਂ ਨੂੰ ਟੂਰਿਸਟ ਬਣਾਉਣਾ, ਉਹਦੇ ਨਾਲ ਕਈ ਹੋਟਲ ਬਣ ਰਹੇ ਨੇ। ਕਮ ਸੇ ਕਮ ਚਾਰ ਤਾਂ ਅਮਰੀਕਨ ਚੇਨਾਂ ਨੇ, ਮੈਰੀਅਟ ਹੈਗੀ ਆ, ਹਾਇਟ ਹੈਗੀ ਆ, ਹੌਲੀਡੇ ਇਨ ਹੈਗੀ ਆ, ਉਹਨਾਂ ਦੇ ਸੀਈਓ ਮੇਰੇ ਅੱਛੇ ਵਾਕਫ ਨੇ। ਅਸੀਂ ਬਾਕੀ ਭਾਰਤ 'ਚ ਉਹਨਾਂ ਨੂੰ ਕਿਹਾ, ਉਹ ਆਪ ਲੈ ਰਹੇ ਨੇ ਲੋਕਲ ਬੱਚੇ, ਇੱਥੇ ਵੀ ਅੱਠ ਅੱਠ ਹਫ਼ਤਿਆਂ ਨਾਲ ਟ੍ਰੇਨ ਕਰਕੇ ਉਹ ਨੌਕਰੀਆਂ ਸਾਡੇ ਬੱਚਿਆਂ ਨੂੰ ਮਿਲਣਗੀਆਂ। ਤੇ ਆਪਣੇ ਆਪ ਦੇਖੋ, ਜਿਹੜਾ ਯੂਥ ਹੈ ਨਾ, ਯੂਥ 'ਚ ਐਨਰਜੀ ਹੈਗੀ ਆ, ਉਹਨੂੰ ਅਗਰ ਆਪਾਂ ਅਪਰੋਪਰੀਏਟਲੀ ਕਿ ਉਹਨੂੰ ਉਹ ਹੁਨਰ ਦਈਏ, ਸਿਰਫ ਡਿਗਰੀਆਂ ਨਹੀਂ, ਉਹ ਹੁਨਰ ਦਈਏ ਤੇ ਉਹ ਕਿਤੇ ਬੈਟਰ ਹੋਣਗੇ। ਦੂਸਰੀ, ਜਿਹੜਾ ਸਭ ਤੋਂ ਵੱਡਾ, ਜਿਹਨੂੰ ਆਪਾਂ ਡਰੱਗ ਜ਼ਾਰ ਕਹਿੰਦੇ ਆ, ਸਭ ਤੋਂ ਵੱਡਾ ਡਰੱਗ ਦਾ ਅਫਸਰ ਅਮਰੀਕਾ 'ਚ ਡਾਕਟਰ ਰਾਹੁਲ ਗੁਪਤਾ, ਜਿਹੜਾ ਅੰਮ੍ਰਿ- ਅੰਮ੍ਰਿਤਸਰ ਮੈਡੀਕਲ ਕਾਲਜ ਦਾ ਪੜ੍ਹਿਆ, ਮੇਰਾ ਦੋਸਤ ਹੈ, ਉਹ ਬਹੁਤ ਕੀਨ ਹੈ। ਉਹਨੇ ਟੈਲੀਵਿਜ਼ਨ, ਜਦੋਂ ਮੋਦੀ ਸਾਹਿਬ ਵਾਸ਼ਿੰਗਟਨ ਆਏ ਸੀਗੇ ਆਪਣਾ ਨੈਸ਼ਨਲ ਵਿਜ਼ਿਟ ਲਈ, ਸਟੇਟ ਵਿਜ਼ਿਟ ਲਈ, ਉਦੋਂ ਉਹਨੇ ਇੰਡੀਅਨ ਟੈਲੀਵਿਜ਼ਨ ਚੈਨਲ 'ਚ ਬੋਲਿਆ ਕਿ ਮੈਂ ਇੰਡੀਆ ਲਈ ਤੇ ਖਾਸ ਤੌਰ ਤੇ ਅੰਮ੍ਰਿਤਸਰ ਲਈ ਕਈ ਸਾਡੇ ਕੋਲ ਸਕੀਮਾਂ ਨੇ, ਇਨਵੈਸਟਮੈਂਟਾਂ ਇੱਥੇ ਆਉਣਗੀਆਂ ਤੇ ਤਾਂ ਹੀ ਅਗਰ ਇੱਥੇ ਨੌਕਰੀਆਂ ਮਿਲਣਗੀਆਂ, ਬੱਚਿਆਂ ਨੂੰ ਟੈਲੈਂਟ ਮਿਲੇਗਾ ਤੇ ਫਿਰ ਉਹ ਦੂਸਰੇ ਪਾਸੇ ਲੱਗਣਗੇ ਨਾ। ਤੀਜਾ ਦੇਖੋ, ਲਾਅ ਐਂਡ ਆਰਡਰ ਬਿਲਕੁਲ ਇੰਪਰੂਵ ਕਰਨਾ ਚਾਹੀਦਾ। ਅਗਰ ਬਾਕੀ ਹਿੰਦੁਸਤਾਨ ਦੇ ਸਟੇਟਾਂ 'ਚ ਇੰਪਰੂਵ ਕਰ ਸਕਦਾ ਤਾਂ ਅੰਮ੍ਰਿਤਸਰ 'ਚ ਨਹੀਂ ਕਰ ਸਕਦਾ? ਤੇ ਫਾਈਨਲੀ ਇੱਕ ਗੱਲ ਤੁਹਾਨੂੰ ਮੈਂ ਕਵਾਂਗਾ, ਉਹਦਾ ਕਾਫੀ ਚੀਜ਼ਾਂ ਤੁਹਾਨੂੰ ਸੋਲੂਸ਼ਨ ਮਿਲਣਗੇ। ਅਗਰ ਇੰਦੌਰ ਸ਼ਹਿਰ ਛੇ ਸਾਲਾਂ 'ਚ ਬਦਲ ਸਕਦਾ, ਤੁਸੀਂ ਛੇ ਸਾਲ ਪਹਿਲੇ ਦੇਖੋ ਗੂਗਲ ਕਰਕੇ ਇੰਟਰਨੈਟ 'ਚ ਕੀ ਹਾਲਤ ਸੀਗੀ, ਅੱਜ ਇੰਦੌਰ ਕੀ ਹਾਲਤ ਹੈ, ਤੇ ਅਸੀਂ ਵੀਹ ਸੌ ਸਤਾਈ ਤੱਕ ਇੰਦੌਰ ਨੂੰ ਮੁਕਾਬਲਾ ਨਹੀਂ ਦੇ ਸਕਦੇ? ਬਿਲਕੁਲ ਦਵਾਂਗੇ। ਉਹਦੇ 'ਚ ਸਾਰੀਆਂ ਚੀਜ਼ਾਂ, ਗੰਦ ਇੱਥੋਂ ਦਾ ਸਾਫ਼ ਹੋਊਗਾ, ਇੱਥੋਂ ਦੀ ਟੂਰਿਜ਼ਮ ਵਧੇਗੀ, ਇੱਥੋਂ ਦੇ ਡਰੱਗਸ ਤੇ ਵੀ ਕੰਟਰੋਲ ਹੋਏਗਾ, ਇੱਥੋਂ ਦੀ ਸਾਫ ਸੁਥਰੀ discipline, police, law and order, ਸਾਰੀਆਂ ਚੀਜ਼ਾਂ ਉਹਨਾਂ ਨੇ ਟੈਕਲ ਕੀਤੀਆਂ। ਅਗਰ ਉਹ ਟੈਕਲ ਕਰ ਸਕਦੇ ਆ ਤੇ ਅਸੀਂ ਨਹੀਂ ਕਰ ਸਕਦੇ?
ਜੀ, ਤਾਂ ਸੰਧੂ ਸਾਹਿਬ, ਇਸ ਦੇ ਨਾਲ ਖਾਸ ਤੌਰ ਦੇ ਉੱਤੇ ਤੁਸੀਂ ਵਿਜ਼ਨ ਤੁਹਾਡਾ ਬਹੁਤ ਵਧੀਆ, ਤੁਹਾਡੀ ਸੋਚਣੀ ਬਹੁਤ ਵਧੀਆ ਅੰਮ੍ਰਿਤਸਰ ਨੂੰ ਲੈ ਕੇ, ਪੰਜਾਬ ਨੂੰ ਲੈ ਕੇ। ਤਾਂ ਉੱਥੇ ਹੀ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਇੱਕ ਸਵਾਲ ਤਾਂ ਜ਼ਰੂਰ ਚੁੱਕਿਆ ਜਾਏਗਾ ਕਿ ਸੰਧੂ ਸਾਹਿਬ ਇੱਥੋਂ ਦਾ ਤਾਂ ਹੈ ਨਹੀਂਗੇ, ਇਹ ਆਏ ਬਾਹਰੋਂ ਨੇ ਤੇ ਇੱਥੇ ਕੀ ਕਰ ਲੈਣਗੇ, ਕਿਉਂਕਿ ਇਹ ਅਕਸਰ ਅੱਗੇ ਰਾਜਨੀਤੀ ਦੇ ਵਿੱਚ ਬੜਾ ਕੁਝ ਇਹੋ ਜਿਹੀਆਂ ਚੀਜ਼ਾਂ ਆਉਣਗੀਆਂ, ਤਾਂ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਦੇਖੋ, ਮਿੱਟੀ ਸੁੱਟਣਾ ਉਹਨਾਂ ਦਾ ਕੰਮ ਹੈ, ਮੈਂ ਨਹੀਂ ਸੁੱਟ ਰਿਹਾ ਕਿਸੇ ਤੇ।
ਜੀ।
ਹਾਂਜੀ, ਉਹ ਜਿਹੜੇ ਇੱਥੋਂ ਦੇ ਆਪਣੇ ਆਪ ਨੂੰ ਕਲੇਮ ਕਰ ਲਏ ਨੇ, ਉਹਨਾਂ ਨੇ ਕੀ ਕੀਤਾ? ਪਹਿਲੀ ਗੱਲ। ਦੂਜੀ ਗੱਲ ਦੇਖੋ, ਮੇਰੇ ਦਾਦਾ ਜੀ ਸਰਦਾਰ ਤੇਜਾ ਸਿੰਘ ਸਮੁੰਦਰੀ, ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇਖਿਆ ਦਰਬਾਰ ਸਾਹਿਬ 'ਚ, ਸਾਰੇ ਮੋਰਚੇ ਇੱਥੇ ਕੀਤੇ, ਮਾਝੇ ਲਈ ਉਹਨਾਂ ਨੇ ਡਟ ਕੇ ਕੰਮ ਕੀਤਾ। ਇੱਥੇ ਸਕੂਲ ਵੀ ਖੋਲੇ ਨੇ ਸਰਹਾਲੀ 'ਚ ਉੱਨੀ ਸੌ ਸਤਾਰਾਂ 'ਚ, ਉਸ ਤਰ੍ਹਾਂ ਹੀ ਦੋ ਸਕੂਲ ਲਾਇਲਪੁਰ ਸਮੁੰਦਰੀ 'ਚ ਖੋਲੇ। ਹਾਂਜੀ, ਉਹ ਇੱਥੋਂ ਦੇ ਨੇ। ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਜਿਹੜੇ ਬਾਹਰੋਂ ਪੜ੍ਹ ਕੇ ਇੱਥੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਬਣੇ, ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਫਾਊਂਡਰ ਵਾਈਸ ਚਾਂਸਲਰ ਬਣੇ। ਆਹ ਘਰ ਉਹਨਾਂ ਨੇ ਬਣਾਇਆ, ਪਿਛਲੇ ਪਚਵੰਜਾ ਸਾਲ ਦਾ ਸਮੁੰਦਰੀ ਹਾਊਸ ਇੱਥੇ ਆ। ਇਹ ਮੇਰਾ ਘਰ ਹੈ, ਮੈਂ ਉਹਨਾਂ ਕੋਲ ਪਰਮਿਸ਼ਨ ਲੈ ਕੇ, ਵੀਜ਼ਾ ਲੈ ਕੇ ਥੋੜਾ ਇੱਥੇ ਆਉਣਾ ਆਇਆ, ਇਹ ਤਾਂ ਮੈਂ ਆਪਣੇ ਘਰ ਆਇਆ। ਮੇਰੇ ਮਦਰ, ਉਹ ਵੀ ਇੱਥੋਂ ਦੇ ਰੂਰਲ ਏਰੀਆ ਚੋਂ ਪੜ੍ਹ ਕੇ, ਆਪਾਂ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਹਾਂਜੀ, ਉਹਨਾਂ ਨੇ ਉੱਨੀ ਸੌ ਅਠਵੰਜਾ ਚ ਯੂ ਐਸ ਏ ਚੋਂ ਦੋ ਸਾਲ ਚ ਡਾਕਟਰੇਟ ਕਰਕੇ Government College for Women Amritsar ਪੜ੍ਹਾਇਆ, ਫਿਰ ਉਹ ਪ੍ਰਿੰਸੀਪਲ ਬਣੇ। ਤੇ ਮੈਂ ਵੀ ਛੱਤੀ ਸਾਲ ਭਾਰਤ ਵਿਦੇਸ਼ ਸੇਵਾ 'ਚ ਕੰਮ ਕਰਕੇ ਵਾਪਸ ਆ ਰਿਹਾ। ਇੱਕ ਮੈਨੂੰ ਦੱਸੋ, ਜਦੋਂ ਫੌਜੀ ਬਾਹਰ ਕੰਮ ਕਰਕੇ ਆਂਦਾ, ਆਪਾਂ ਉਹਨੂੰ ਕਹਿੰਦੇ ਤੂੰ ਬਾਹਰ ਦਾ ਆ? ਤੇ ਉਤਰਾ ਹੀ ਮੈਂ ਸੇਵਾ ਕਰਕੇ ਵਾਪਸ ਆਪਣੇ ਘਰ ਆ ਰਿਹਾ। ਤੇ ਕਿਹਦੀ ਮੋਨੋਪੋਲੀ ਆ ਜਿਹੜਾ ਕਹਿ ਦੇਵੇ ਵੀ ਤੂੰ ਬਾਹਰ ਦਾ, ਮੈਂ ਅੰਦਰ ਦਾ? ਤੇ ਜਿਹੜੇ ਮੈਂ ਮੁੱਦੇ ਚੁੱਕ ਰਿਹਾ, ਉਹ ਤਾਂ ਅੰਮ੍ਰਿਤਸਰ ਦੇ ਨੇ ਨਾ। ਮੈਂ ਇੰਡੀਆ ਟੁਡੇ ਦੀ ਕਨਕਲੇਵ 'ਚ ਗਿਆ, ਜਿੱਥੇ ਵੀ ਜਾਂਦਾ ਆ, ਅੰਮ੍ਰਿਤਸਰ ਦੀ ਗੱਲ ਕਰਦਾ ਆ। ਮੈਂ ਫਰਵਰੀ 'ਚ ਰਿਟਾਇਰ ਹੋਇਆ ਤੇ ਫਰਵਰੀ 'ਚ ਹੀ ਇੱਥੇ ਆ ਗਿਆ। ਤੇ ਇਸ ਕਰਕੇ ਇਹ ਤੇ ਜਿਹੜੇ ਲੋਕ ਨੇ ਉਹ ਡਿਸਾਈਡ ਕਰਨਗੇ। ਮਿੱਟੀ ਸੁੱਟਣ ਦਾ ਕੰਮ ਮੈਂ ਨਹੀਂ ਕਰਦਾ, ਜਿਨ੍ਹਾਂ ਨੇ ਕਰਨਾ ਉਹ ਕਰਨ। ਲੇਕਿਨ ਮੈਂ ਉਹਨਾਂ ਸਾਰਿਆਂ ਨੂੰ ਇਹ ਰਿਕੁਐਸਟ ਕਰਾਂਗਾ ਕਿ ਜਿਹੜੀ ਅੰਮ੍ਰਿਤਸਰ ਦੀ ਤਰੱਕੀ, ਅੰਮ੍ਰਿਤਸਰ ਦੀ ਡਿਵੈਲਪਮੈਂਟ, ਉਹਦੇ ਤੇ ਵੀ ਕੁਝ ਆਈਡੀਆ ਸੁੱਟਣ ਉਹ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਆਪਾਂ ਸਾਰੇ ਜੁੜੇ ਹੋਏ ਆ ਅੰਮ੍ਰਿਤਸਰ ਦੇ ਪਿਆਰ ਨਾਲ।
ਜੀ, ਜੀ ਸੰਧੂ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਕਿਉਂਕਿ ਬੀਜੇਪੀ ਨੂੰ ਲੈ ਕੇ ਅਕਸਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਜਾਂ ਕਹਿ ਲਈਏ ਕਿ ਹਜੇ ਤੱਕ ਕੋਈ ਇਹੋ ਜਿਹਾ ਲੀਡਰ ਨਹੀਂ ਮਿਲਿਆ ਅੰਮ੍ਰਿਤਸਰ ਨੂੰ ਵੀ, ਪੰਜਾਬ ਨੂੰ ਵੀ, ਕਿ ਜਿਹੜਾ ਗੱਲ ਰੱਖ ਸਕੇ। ਤਾਂ ਤੁਸੀਂ ਆਏ ਹੋ ਤਾਂ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਕੱਲ ਵੀ ਜਿੱਦਾਂ ਗੱਲ ਹੋਈ ਹੈ, ਸੁਨੀਲ ਜਾਖੜ ਉਹਨਾਂ ਨੇ ਐਲਾਨ ਕਰਤਾ ਕਿ ਗੱਠਜੋੜ ਨਹੀਂ ਹੋਏਗਾ, ਬੀਜੇਪੀ ਸਾਰੀਆਂ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਆਪ ਲੜ ਰਹੀ ਹੈ, ਤਾਂ ਇਹ ਚੀਜ਼ ਦਾ ਕਿੰਨਾ ਕੁ ਫਾਇਦਾ ਬੀਜੇਪੀ ਨੂੰ ਮਿਲੇਗਾ?
ਦੇਖੋ, ਜਿਹੜਾ ਵੱਡਾ ਸਿਆਸੀ ਸਵਾਲ ਹੈ ਉਹ ਤੇ ਵੱਡੇ ਵੱਡੇ ਲੀਡਰ ਸਾਹਿਬ ਵਿਚਾਰ ਕਰ ਰਹੇ ਨੇ। ਕਈ ਚੀਜ਼ਾਂ ਹੁੰਦੀਆਂ ਨੇ, ਕਈ ਉਹਦੀਆਂ ਕੰਪਲਿਕੇਟਿਡ ਇਸ਼ੂ ਹੁੰਦਾ, ਕਈ ਮੈਟਰ ਅੰਦਰ ਜਾਂਦੇ ਆ। ਮੈਂ ਤੇ ਸਭ ਤੋਂ ਪਹਿਲਾਂ ਫੋਕਸ ਕਰ ਰਿਹਾ ਅੰਮ੍ਰਿਤਸਰ ਤੇ, ਤੇ ਗੱਠਜੋੜ ਹੋਵੇ ਜਾਂ ਨਾ ਹੋਵੇ, ਮੇਰੀ ਇੱਕ ਵਿਜ਼ਨ ਹੈਗੀ ਆ। ਤੇ ਮੈਂ ਜਿੰਨੇ ਵੀ ਪਾਰਟੀ ਦੇ ਇੱਥੇ ਪਬਲਿਕ ਸਰਵਿਸ ਕਰਦੇ ਆ, ਬਿਯੋਂਡ ਪੋਲੀਟੀਕਲ ਪਾਰਟੀ ਵੀ, ਜਿਹੜੇ ਇੱਥੋਂ ਦੇ ਅਧਿਆਪਕ ਨੇ, ਜਿਹੜੇ ਇੱਥੋਂ ਦੇ ਬੁੱਧੀਜੀਵ ਨੇ, ਜਿਹੜੇ ਇੱਥੋਂ ਦੇ ਕਮੈਂਟੇਟਰ ਨੇ ਤੁਹਾਡੇ ਵਰਗੇ, ਮੈਂ ਸਾਰਿਆਂ ਨੂੰ ਇਹੋ ਹੀ ਕਹਾਂਗਾ ਕਿ ਦੇਖੋ, ਮੇਰੇ ਆਈਡੀਆਜ਼ 'ਚ ਅਗਰ ਕੋਈ ਘਾਟ ਹੈ ਤੇ ਉਹਦੇ 'ਚ ਐਡ ਕਰੋ ਨਾ। ਆਪਾਂ ਇੱਕ ਦੂਜੇ ਦੀਆਂ ਗਲਤੀਆਂ ਕੱਢ ਕੇ ਕੀ ਫਾਇਦਾ? ਮੈਂ ਤੇ ਚਾਹੁੰਦਾ, ਪੂਰਾ ਖੁੱਲਾ ਦਿਮਾਗ ਹੈ ਕਿ ਆਹ ਜਿਹੜੇ ਸੋਲਿਊਸ਼ਨਸ ਨੇ, ਇਹਦੇ 'ਚ ਅਗਰ ਤੁਸੀਂ ਕੋਈ ਐਡੀਸ਼ਨ ਕਰਦੇ ਹੋ ਤੇ ਮੈਂ ਉਹਨੂੰ ਜੀ ਆਇਆਂ ਨੂੰ ਕਵਾਂਗਾ। ਆਪਾਂ ਸਾਰੇ ਮਿਲ ਕੇ, ਅਗਰ ਤੁਸੀਂ ਸੱਤ ਸੱਤ ਸਾਲ, ਦਸ ਦਸ ਸਾਲ ਹੋਰਾਂ ਨੂੰ ਚਾਂਸ ਦਿੱਤਾ ਆ, ਬਾਕੀ ਪਾਰਟੀਆਂ ਨੂੰ ਵੀ ਦਿੱਤਾ, ਤੇ ਤੁਸੀਂ ਪੰਜ ਸਾਲ ਮੈਨੂੰ ਵੀ ਦੇ ਦੇ ਕੇ ਦੇਖ ਲਓ।
ਜੀ।
ਦੇਖੋ, ਦਿੱਤਾ ਨਾ ਬਾਕੀਆਂ ਨੂੰ, ਅਗਰ ਇੰਦੌਰ ਛੇ ਸਾਲ ਚ ਬਦਲ ਸਕਦਾ ਤੇ ਮੇਰਾ ਤਾਂ ਡੈਫੀਨਿਟਲੀ ਵਿਜ਼ਨ ਆ ਕਿ ਆਪਾਂ ਦੋ ਹਜ਼ਾਰ ਸਤਾਈ ਤੱਕ, ਜਦੋਂ ਅੰਮ੍ਰਿਤਸਰ ਦੇ ਚਾਰ ਸੌ ਪੰਜਾਹ ਸਾਲ ਹੋਣੇ ਆ, ਆਪਾਂ ਬਿਲਕੁਲ ਇੰਦੌਰ ਨੂੰ ਤਾਂ ਬਾਕੀ ਸ਼ਹਿਰਾਂ ਨੂੰ ਕੰਪੀਟੀਸ਼ਨ ਦੇਣਾ। ਤੇ ਤੁਹਾਨੂੰ ਮੈਂ ਕਲੀਅਰਲੀ, ਇਹੋ ਜਿਹੇ ਕਈ ਹੋਰ ਕਈ ਹੋਰ ਪ੍ਰਪੋਜ਼ਲ ਨੇ ਮੇਰੇ ਦਿਮਾਗ 'ਚ। ਦੇਖੋ, ਇੱਥੇ ਕੋਈ ਕਨਵੈਨਸ਼ਨ ਸੈਂਟਰ ਨਹੀਂ ਆ। ਮੈਂ ਤੁਹਾਨੂੰ ਕ੍ਰਿਕਟ ਦੇ ਸਟੇਡੀਅਮ ਦੇ ਕੀਤੇ, ਹੋਰ ਵੀ ਸਟੇਡੀਅਮ ਨੇ। ਇੱਥੇ ਦੀਆਂ ਜਿਹੜੀਆਂ ਐਜੂਕੇਸ਼ਨ ਇੰਸਟੀਟਿਊਸ਼ਨ ਨੇ, ਸਾਡੇ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, ਸਾਡੇ ਇੱਥੇ ਇੰਜੀਨੀਅਰਿੰਗ ਕਾਲਜ ਨੇ, ਸਾਡੇ ਇੱਥੇ ਮੈਡੀਕਲ ਕਾਲਜ ਨੇ। ਅੰਮ੍ਰਿਤਸਰ ਮੈਡੀਕਲ ਕਾਲਜ ਸਭ ਤੋਂ ਟੌਪ ਦਾ ਟੌਪ ਪੰਜ ਚ ਸੀਗਾ। ਇੱਥੋਂ ਦੇ ਜਿਹੜੇ ਡਾਇਰੈਕਟਰ ਬਣੇ ਪੀਜੀਆਈ ਦੇ, ਉਹ ਇੱਥੋਂ ਦੇ ਪ੍ਰੋਫੈਸਰ ਸੀ, ਚੁਟਾਨੀ ਵਗੈਰਾ ਵਗੈਰਾ। ਆਪਾਂ ਵਾਪਸ ਅੰਮ੍ਰਿਤਸਰ ਨੂੰ ਉਹਦੇ ਉੱਤੇ ਲਾਉਣਾ ਤੇ ਉਹਦੇ 'ਚ ਆਪਾਂ ਸਾਰੇ ਮਿਲ ਕੇ ਕੰਮ ਕਰੀਏ। ਇਹ ਕਹਿਣਾ ਕਿ ਤਰਨਜੀਤ ਸੰਧੂ ਦੀ ਬੋਲੀ ਠੀਕ ਨਹੀਂ ਆ, ਉਹ ਭਾਈ ਮੈਂ ਵੀ ਮਝੈਲ ਹੈ। ਮੈਂ ਜੋ ਵੀ ਕਹਿ ਰਿਹਾ, ਗੱਲ ਜਿਹੜੀ ਕਹਿ ਰਿਹਾ ਉਹਦੇ ਬਾਰੇ ਦੱਸੋ। ਉਹਦੇ ਚੋਂ ਨੁਕਸ ਕੱਢਣੇ, ਉਹਦੇ ਨਾਲ ਤਾਂ ਕੋਈ ਗੱਲ ਨਹੀਂ ਬਣਦੀ।
ਜੀ ਜੀ ਸ਼ੁਕਰੀਆ ਸੰਧੂ ਸਾਹਿਬ ਬਹੁਤ ਬਹੁਤ ਤੁਹਾਡਾ ਜਗਬਾਣੀ ਟੀਵੀ ਨਾਲ ਗੱਲ ਕਰਨ ਲਈ।
ਬਹੁਤ ਬਹੁਤ ਸ਼ੁਕਰੀਆ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ Taranjit Singh Sandhu ਜੀ ਤਾਂ ਬੀਜੇਪੀ ਦੇ ਵਿੱਚ ਖਾਸ ਤੌਰ ਤੇ ਚੋਣਾਂ ਦੇ ਵਿੱਚ ਅੱਜ ਇਹਨਾਂ ਵੱਲੋਂ ਜਿਹੜਾ ਉਤਰ ਚੁੱਕੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜੋ ਵੱਡੇ ਐਲਾਨ ਵੀ ਜੋ ਹੋਣੇ ਆ, ਤਾਂ ਨਾਲ ਦੀ ਨਾਲ ਜਿਹੜੀਆਂ ਦੂਜੀ ਸਿਆਸੀ ਪਾਰਟੀਆਂ ਹੈਗੀਆਂ ਉਹਨਾਂ ਵੱਲੋਂ ਕਈ ਸਵਾਲ ਵੀ ਚੁੱਕੇ ਜਾਣੇ ਆ। ਤਾਂ ਸਾਰੀਆਂ ਗੱਲਾਂ ਦੇ ਨਾਲ ਅੱਜ ਉਹਨਾਂ ਵੱਲੋਂ ਜਿਹੜੀ ਖੁੱਲ੍ਹ ਕੇ ਗੱਲ ਵਿਚਾਰਧਾਰਾ ਜੋ ਸਾਡੇ ਨਾਲ ਸਾਂਝੀ ਵੀ ਕੀਤੀ ਗਈ ਆ। ਤਾਂ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਹੋਰ ਵੀ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਇਸ ਵੇਲੇ ਬੀਜੇਪੀ ਦੀ ਫੋਰਨ ਪਾਲਿਸੀ ਆ, ਉਹ ਇੱਕ ਬੜੀ ਕਲੀਅਰਲੀ ਡਿਵੈਲਪਮੈਂਟ ਓਰੀਐਂਟਡ ਹੈ। ਬਹੁਤ ਇੰਪੋਰਟੈਂਟ ਟਾਈਮ ਹੈ ਕਿ ਜਿਹੜਾ ਇੰਡੀਆ 'ਚ, ਭਾਰਤ 'ਚ ਇਨਵੈਸਟਮੈਂਟ ਹੋ ਰਹੀਆਂ, ਜੌਬਸ ਹੋ ਰਹੀਆਂ, ਉਹ ਅੰਮ੍ਰਿਤਸਰ 'ਚ ਵੀ ਕ੍ਰੀਏਟ ਹੋਣ। ਪ੍ਰਧਾਨ ਮੰਤਰੀ ਸਾਹਿਬ ਬੜੇ ਡਿਵੈਲਪਮੈਂਟ ਫੋਕਸ ਨੇ, ਮੈਂ ਕਲੋਜ਼ਲੀ ਦੇਖਿਆ, ਇਸ ਕਰਕੇ ਮੈਂ ਬੀਜੇਪੀ ਜੁਆਇਨ ਕੀਤੀ। ਮੇਰਾ ਵਿਜ਼ਨ ਬੜਾ ਕਲੀਅਰ ਹੈ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਫੋਕਸ ਕਰਨਾ। ਪਹਿਲਾਂ ਭਾਰਤੀ ਰਾਜਦੂਤ ਮੈਂ ਅਮਰੀਕਾ ਸੀਗਾ ਤੇ ਭਾਰਤ ਅਮਰੀਕਾ ਦੀ ਰਿਲੇਸ਼ਨਸ਼ਿਪ ਤੇ ਫੋਕਸ ਕੀਤਾ। ਉਹ ਰਿਲੇਸ਼ਨਸ਼ਿਪ ਅੱਜ ਇੱਕ ਪਾਰਟਨਰਸ਼ਿਪ 'ਚ ਬਦਲ ਗਈ ਆ।
ਪਤਾ ਨਹੀਂ ਸ਼ਾਇਦ ਤੁਹਾਨੂੰ ਪਤਾ ਹੈ ਕਿ ਨਹੀਂ ਕਿ ਦੁਨੀਆ ਦੀ ਇੱਕ ਕੰਪਨੀ ਆ ਹਨੀਵੈਲ, ਉਹ ਇਸ ਵੇਲੇ ਪਰਾਲੀ ਦਾ ਏਵੀਏਸ਼ਨ ਫਿਊਲ, ਮਤਲਬ ਜਹਾਜ਼ਾਂ ਦਾ ਤੇਲ ਜਿਹੜਾ ਉਹ ਬਣਾ ਰਹੀ ਆ।
ਜੀ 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 ਜੀ
ਉਹਦਾ ਜਿਹੜਾ ਸੀਈਓ ਆ ਉਹ ਪੰਜਾਬੀ ਹੈ, ਐਕਚੁਅਲੀ ਅੰਮ੍ਰਿਤਸਰ ਦਾ ਜੇ। ਕਿਸਾਨਾਂ ਨੂੰ ਇਹ ਦੱਸਾਂਗੇ ਕਿ ਭਾਈ ਪਰਾਲੀ ਜਲਾਉਣ ਦੀ ਜ਼ਰੂਰਤ ਨਹੀਂ ਆ, ਇੱਥੋਂ ਚੁੱਕ ਕੇ ਲੈ ਜਾਣਗੇ, ਤੁਹਾਡੀਆਂ ਇਨਕਮਾਂ ਵਧਣਗੀਆਂ। ਉਸ ਤਰ੍ਹਾਂ ਹੀ ਯੂਰਪ 'ਚ ਇਸ ਵੇਲੇ ਪਰਾਲੀ ਨੂੰ ਲੁੱਕ ਦੀ ਜਗ੍ਹਾ ਯੂਜ਼ ਕਰ ਰਿਹਾ। ਤੁਸੀਂ ਗੂਗਲ ਚੈੱਕ ਕਰੋ। ਅਗਰ ਇੰਦੌਰ ਸ਼ਹਿਰ ਛੇ ਸਾਲਾਂ 'ਚ ਬਦਲ ਸਕਦਾ, ਤੁਸੀਂ ਛੇ ਸਾਲ ਪਹਿਲੇ ਦੇਖੋ ਗੂਗਲ ਕਰਕੇ ਇੰਟਰਨੈਟ 'ਚ ਕੀ ਹਾਲਤ ਸੀਗੀ, ਅੱਜ ਇੰਦੌਰ ਕੀ ਹਾਲਤ ਹੈ। ਤੇ ਅਸੀਂ ਵੀਹ ਸੌ ਸਤਾਈ ਤੱਕ ਇੰਦੌਰ ਨੂੰ ਮੁਕਾਬਲਾ ਨਹੀਂ ਦੇ ਸਕਦੇ।
ਦੇਸ਼ ਭਰ ਦੇ ਵਿੱਚ ਚੋਣਾਂ ਨੂੰ ਲੈ ਕੇ ਸਿਆਸੀ ਅਖਾੜੇ ਜੋ ਭਖ ਚੁੱਕੇ ਨੇ, ਤਾਂ ਉੱਥੇ ਜੇਕਰ ਅਸੀਂ ਵੱਖ-ਵੱਖ ਪਾਰਟੀਆਂ ਦੀ ਗੱਲ ਕਰੀਏ ਤਾਂ ਸਾਰਿਆਂ ਵੱਲੋਂ ਜਿਹੜੀਆਂ ਤਿਆਰੀਆਂ ਕੱਸ ਲਿੱਤੀਆਂ ਗਈਆਂ ਨੇ। ਤਾਂ ਅੱਜ ਅਸੀਂ ਮੌਜੂਦ ਹੈਗੇ ਆ Taranjit Singh Sandhu ਹੋਣਾ ਜੀ ਦੇ ਨਾਲ, ਜਿਨ੍ਹਾਂ ਵੱਲੋਂ ਪਿਛਲੇ ਦਿਨੀ ਜੇ ਵੇਖਿਆ ਜਾਵੇ ਤਾਂ ਬੀਜੇਪੀ ਦੇ ਵਿੱਚ ਜੁਆਇਨਿੰਗ ਕੀਤੀ ਗਈ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਿਆਸੀ ਰਣਨੀਤੀਆਂ ਉਹਨਾਂ ਵੱਲੋਂ ਕੀਤੀਆਂ ਜਾਣਗੀਆਂ, ਕਿਉਂਕਿ ਇੱਕ ਖਾਸ ਮੇਨ ਵਿਜ਼ਨ ਕੀ ਹੈਗਾ, ਕਿਉਂਕਿ ਇਸ ਇਲੈਕਸ਼ਨ ਨੂੰ ਲੈ ਕੇ ਕੀ ਕੁਝ ਸੋਚ ਵਿਚਾਰ ਉਹਨਾਂ ਲੀਡਰਾਂ ਤੇ ਕੀ ਹੁੰਦੇ ਨੇ ਜਿਹੜੇ ਚੋਣ ਲੜਦੇ ਨੇ। ਤਾਂ ਸਾਡੇ ਨਾਲ ਸੰਧੂ ਸਾਹਿਬ ਮੌਜੂਦ ਨੇ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜਗਬਾਣੀ ਟੀਵੀ।
ਸਤਿ ਸ੍ਰੀ ਅਕਾਲ, ਬਹੁਤ ਖੁਸ਼ੀ ਹੋਈ ਜੀ ਮੈਨੂੰ ਆ ਕੇ।
ਜੀ ਸੰਧੂ ਸਾਹਿਬ, ਵੇਖਿਆ ਜਾਵੇ ਤਾਂ ਤੁਸੀਂ ਕਾਫੀ ਵੱਡਾ ਚਿਹਰੇ ਹੋ, ਕਿਉਂਕਿ ਇੰਡੀਆ ਨੂੰ ਤੁਸੀਂ ਰਿਪਰੈਜ਼ੈਂਟ ਕੀਤਾ, ਐਮਬੈਸਡਰ ਰਹੇ ਹੋ ਅਮਰੀਕਾ ਦੇ ਵਿੱਚ, ਤਾਂ ਅੰਮ੍ਰਿਤਸਰ ਆਏ ਹੋ, ਬੀਜੇਪੀ ਹੀ ਕਿਉਂ ਤੁਸੀਂ ਚੁਣੀ?
ਦੇਖੋ, ਮੈਂ ਪਿਛਲੇ ਦਸ ਸਾਲ ਪ੍ਰਧਾਨ ਮੰਤਰੀ ਮੋਦੀ ਨਾਲ ਬਹੁਤ ਕਲੋਜ਼ਲੀ ਕੰਮ ਕੀਤਾ। ਆਪਣਾ ਪਹਿਲਾਂ ਅਮਰੀਕਾ 'ਚ ਡਿਪਟੀ ਐਮਬੈਸਡਰ ਸੀਗਾ, ਫਿਰ ਸ਼੍ਰੀਲੰਕਾ 'ਚ ਐਮਬੈਸਡਰ ਸੀਗਾ, ਫਿਰ ਅਮਰੀਕਾ 'ਚ ਚਾਰ ਸਾਲ ਐਮਬੈਸਡਰ ਰਿਹਾ। ਜਿਹੜੀ ਇਸ ਵੇਲੇ ਬੀਜੇਪੀ ਦੀ ਫੋਰਨ ਪਾਲਿਸੀ ਆ, ਉਹ ਇੱਕ ਬੜੀ ਕਲੀਅਰਲੀ ਡਿਵੈਲਪਮੈਂਟ ਓਰੀਐਂਟਡ ਹੈ ਔਰ ਮੈਂ ਤੁਹਾਨੂੰ ਉਹਦੇ ਕਈ ਉਦਾਹਰਣ ਦੇ ਸਕਦਾ ਹਾਂ। ਤੁਸੀਂ ਦੇਖ ਲਓ ਪਿਛਲੇ ਚਾਰ ਸਾਲ 'ਚ ਕਿੰਨੀਆਂ ਅਮਰੀਕਨ ਕੰਪਨੀਆਂ ਇੰਡੀਆ 'ਚ ਆ ਰਹੀਆਂ, ਇਨਵੈਸਟਮੈਂਟ ਕਰ ਰਹੀਆਂ ਨੇ ਤੇ ਜੌਬ ਕ੍ਰੀਏਸ਼ਨ ਹੋ ਰਹੀ ਹੈ। ਜਿਹੜੀਆਂ ਵੀ ਟੌਪ ਦੀਆਂ ਕੰਪਨੀਆਂ ਨੇ, ਸੈਮੀ ਕੰਡਕਟਰ ਦੀ ਹੋ ਗਈ, ਆਪਣੀ ਗੂਗਲ ਹੋ ਗਈ, ਆਈ ਬੀ ਐਮ ਹੋ ਗਈ, ਵਗੈਰਾ ਵਗੈਰਾ। ਇਹ ਬਹੁਤ ਇੰਪੋਰਟੈਂਟ ਟਾਈਮ ਹੈ ਕਿ ਜਿਹੜਾ ਇੰਡੀਆ 'ਚ, ਭਾਰਤ 'ਚ ਇਨਵੈਸਟਮੈਂਟ ਹੋ ਰਹੀਆਂ, ਜੌਬਸ ਹੋ ਰਹੀਆਂ, ਉਹ ਅੰਮ੍ਰਿਤਸਰ 'ਚ ਵੀ ਕ੍ਰੀਏਟ ਹੋਣ, ਕਿਉਂਕਿ ਮੇਰਾ ਇੱਕ ਐਕਸਪੀਰੀਅੰਸ ਆ, ਮੇਰੇ ਕਨੈਕਸ਼ਨਸ ਨੇ ਤੇ ਪ੍ਰਧਾਨ ਮੰਤਰੀ ਸਾਹਿਬ ਬੜੇ ਡਿਵੈਲਪਮੈਂਟ ਫੋਕਸ ਨੇ, ਮੈਂ ਕਲੋਜ਼ਲੀ ਦੇਖਿਆ। ਇਸ ਕਰਕੇ ਮੈਂ ਬੀਜੇਪੀ ਜੁਆਇਨ ਕੀਤੀ ਔਰ ਮੈਨੂੰ ਕੌਨਫੀਡੈਂਸ ਆ ਕਿਉਂਕਿ ਅਗਲੀ ਸਰਕਾਰ ਸੈਂਟਰ 'ਚ ਬੀਜੇਪੀ ਦੀ ਆਉਣੀ ਆ ਤੇ ਇਹ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ, ਤੇ ਅਗਰ ਉਹਦੇ 'ਚ ਮੈਨੂੰ ਮੌਕਾ ਦਿੰਦੀ ਆ ਪਾਰਟੀ ਤੇ ਉਹ ਵੀ ਪਲੇਟਫਾਰਮ ਯੂਜ਼ ਕਰਾਂਗੇ। ਲੇਕਿਨ ਮੇਰਾ ਵਿਜ਼ਨ ਬੜਾ ਕਲੀਅਰ ਹੈ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਫੋਕਸ ਕਰਨਾ। ਪਹਿਲਾਂ ਭਾਰਤੀ ਰਾਜਦੂਤ ਮੈਂ ਅਮਰੀਕਾ ਸੀਗਾ ਤੇ ਭਾਰਤ ਅਮਰੀਕਾ ਦੀ ਰਿਲੇਸ਼ਨਸ਼ਿਪ ਤੇ ਫੋਕਸ ਕੀਤਾ। ਉਹ ਰਿਲੇਸ਼ਨਸ਼ਿਪ ਅੱਜ ਇੱਕ ਪਾਰਟਨਰਸ਼ਿਪ 'ਚ ਬਦਲ ਗਈ ਆ, ਸੋ ਉਹੀ ਅਗਾਂਹ ਇੱਥੇ ਕਰਨਾ।
ਜੀ ਸੰਧੂ ਸਾਹਿਬ, ਖਾਸ ਕਰਕੇ ਜਿੱਦਾਂ ਤੁਸੀਂ ਦੱਸਿਆ ਕਿ ਅੰਮ੍ਰਿਤਸਰ ਨੂੰ ਲੈ ਕੇ ਬੜਾ ਕੁਝ ਕਰਨਾ ਚਾਹੁੰਦੇ ਹੋ, ਤਾਂ ਬੀਜੇਪੀ ਚੁਣੀ, ਤਾਂ ਬੀਜੇਪੀ ਚ ਆਉਣ ਤੋਂ ਬਾਅਦ ਬੀਜੇਪੀ ਤੁਸੀਂ ਚੁਣ ਲਿੱਤੀ ਆ, ਹੁਣ ਬੀਜੇਪੀ ਆਉਣ ਤੋਂ ਬਾਅਦ ਕਿਉਂਕਿ ਕਾਫੀ ਸਿਆਸੀ ਅਖਾੜਾ ਭਖ ਚੁੱਕਿਆ, ਕਈ ਵੱਡੇ ਚਿਹਰੇ ਜੋ ਆ ਹਜੇ ਵੀ ਬੀਜੇਪੀ ਦੇ ਵਿੱਚ ਜੁਆਇਨਿੰਗ ਕਰ ਰਹੇ ਆ। ਕੱਲ੍ਹ ਵੀ ਰਵਨੀਤ ਬਿੱਟੂ ਹੋਣਾਂ ਨੇ ਜੁਆਇਨਿੰਗ ਕੀਤੀ ਆ ਬੀਜੇਪੀ ਦੇ ਵਿੱਚ, ਕਾਂਗਰਸ ਦੇ ਵਿੱਚ ਪਹਿਲਾਂ ਐਮਪੀ ਸੀਗੇ। ਤਾਂ ਤੁਸੀਂ ਆਏ ਹੋ ਤਾਂ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੀ ਕੁਝ ਲੱਗਦਾ ਹੈ ਕਿ ਜਿਹੜਾ ਸੁਧਾਰ ਹੋਣ ਵਾਲਾ ਹੈ? ਕਿਉਂਕਿ ਗੁਰੂ ਨਗਰੀ ਆ, ਗੁਰੂ ਰਾਮਦਾਸ ਜੀ ਦੀ ਨਗਰੀ ਆ, ਕਈ ਚੀਜ਼ਾਂ ਇੱਥੇ ਇਹੋ ਜਿਹੀਆਂ ਹੈਗੀਆਂ ਕਿ ਗੁਰੂ ਸਾਹਿਬ ਜੀ ਦੇ ਨਾਂ ਤੋਂ ਹੈਗੀਆਂ, ਪਰ ਉਸਦੀ ਜੇਕਰ ਅਸੀਂ ਜਾ ਕੇ ਦੇਖ ਵੇਖੀਏ ਤਾਂ ਜਿੱਦਾਂ ਗੁਰੂ ਨਾਨਕ ਦੇਵ ਹਸਪੀਟਲ ਦੀ ਗੱਲ ਕਰ ਲਈਏ, ਗੁਰੂ ਸਾਹਿਬ ਜੀ ਦੇ ਨਾਂ ਤੋਂ ਹਸਪਤਾਲ ਹੈਗਾ, ਪਰ ਹਾਲਾਤ ਬਹੁਤ ਮਾੜੇ ਨੇ।
ਦੇਖੋ, ਤੁਸੀਂ ਆਪ ਕਿਹਾ ਗੁਰੂ ਨਗਰੀ ਆ, ਸਿਫਤੀ ਦਾ ਘਰ ਆ। ਇੱਥੇ ਬਿਜ਼ਨਸ, ਕਾਮਰਸ, ਐਗਰੀਕਲਚਰ ਆਪਾਂ ਕਿੱਥੇ ਨੂੰ ਟਰੇਸ ਕਰ ਸਕਦੇ ਹਾਂ? ਗੁਰੂ ਸਾਹਿਬਾਂ ਨੂੰ ਕਰ ਸਕਦੇ ਹਾਂ, ਜਦੋਂ ਇਹ ਗੁਰੂ ਨਗਰੀ ਐਸਟੈਬਲਿਸ਼ ਹੋਈ। ਹਾਂਜੀ, ਤੇ ਅੱਜ ਇਹਦੀ ਕੀ ਹਾਲਤ ਹੈ ਤੁਸੀਂ ਆਪ ਦੇਖ ਸਕਦੇ ਹੋ। ਤੇ ਮੈਂ ਪਿਛਾਂਹ ਵੱਲ ਨਹੀਂ ਦੇਖਣਾ ਚਾਹੁੰਦਾ, ਮੈਂ ਸਿਰਫ ਗਾਂਹ ਵੱਲ ਦੇਖਣਾ ਚਾਹੁੰਦਾ। ਤੇ ਕਈ ਓਪਰਚੁਨਿਟੀ ਐਗਜ਼ਿਸਟਿੰਗ ਚੀਜ਼ਾਂ 'ਚ ਹੀ ਹੈਗੀਆਂ ਨੇ। ਹਾਂਜੀ, ਜਿਸ ਤਰ੍ਹਾਂ ਇੱਥੋਂ ਦੀ ਕਨੈਕਟੀਵਿਟੀ ਹੀ ਅਗਰ ਆਪਾਂ ਇੰਪਰੂਵ ਕਰ ਲਈਏ, ਡੇਢ ਲੱਖ ਵਿਜ਼ਿਟਰ ਆਉਂਦਾ ਆ, ਜਿਹੜਾ ਵੀਕਐਂਡ ਤੇ ਢਾਈ ਲੱਖ ਹੋ ਜਾਂਦਾ। ਤੁਹਾਨੂੰ ਪਤਾ ਇਹ ਬਹੁਤ ਵੱਡਾ ਨੰਬਰ ਆ। ਹਾਂ, ਅਗਰ ਆਪਾਂ ਇੱਥੋਂ ਡਾਇਰੈਕਟ ਫਲਾਈਟਾਂ ਅਮਰੀਕਾ, ਕੈਨੇਡਾ, ਯੂਨਾਈਟਿਡ ਤਿਆਰ ਹੈ, ਏਅਰ ਕੈਨੇਡਾ ਤਿਆਰ ਹੈ। ਇੱਥੇ ਅਸੀਂ ਜ਼ੋਰ ਲਾ ਰਹੇ ਹਾਂ ਕਿ ਅਮਰੀਕਨ ਕੌਂਸਲੇਟ ਖੁੱਲ੍ਹ ਜਾਵੇ। ਉਹਨਾਂ ਨੂੰ ਦੋ ਕੌਂਸਲੇਟ ਦੀ ਪਰਮਿਸ਼ਨ ਮਿਲੀ ਆ, ਉਹਨਾਂ ਚੋਂ ਇੱਕ ਇੱਥੇ ਖੋਲ੍ਹੇ, ਉਹਦੇ ਨਾਲ ਦੇਖੋ ਲੋਕਲ ਕਿੰਨਾ ਫਾਇਦਾ ਹੋਊਗਾ। ਹਾਂਜੀ, ਹੋਰ ਆਪਾਂ ਇੱਥੋਂ ਦੀ ਜਿਹੜੀ ਇਕਨੋਮੀ ਆ, ਸਾਡੇ ਫਾਰਮਰ, ਸਾਡੇ ਇੰਡਸਟਰੀ ਦੀ ਇਨਕਮ ਵਧਣੀ ਚਾਹੀਦੀ ਆ। ਮੈਂ ਤੁਹਾਨੂੰ ਬੜੇ ਸਿੰਪਲ ਸੋਲਿਊਸ਼ਨ ਦੱਸਾਂਗਾ। ਸਾਡੇ ਇੱਥੇ ਮਟਰ ਉੱਗਦੇ ਆ, ਸਾਡੇ ਇੱਥੇ ਨਾ ਪੱਥਰ ਨਾਖ ਹੈਗੀ ਆ, ਸਾਡੇ ਇੱਥੇ ਅਮਰੂਦ ਹੈਗੇ ਨੇ, ਸਾਡੇ ਇੱਥੇ ਗੋਭੀ ਹੈਗੀ ਆ, ਜਿਹੜੀਆਂ ਚੀਜ਼ਾਂ ਆਲਰੇਡੀ ਗਰੋ ਕਰਦੇ। ਅਗਰ ਇਹਨਾਂ ਨੂੰ ਅਸੀਂ ਦੁਬਈ, ਯੂਏਈ, ਸਾਊਦੀ ਅਰੇਬੀਆ ਤੱਕ ਪਹੁੰਚਾ ਦਈਏ ਤੇ ਸਾਡੇ ਫਾਰਮਰਾਂ ਦੀਆਂ ਇਨਕਮਾਂ ਦਸ ਤੋਂ ਪੰਦਰਾਂ ਪਰਸੈਂਟ। ਤੁਸੀਂ ਇਸ ਵੇਲੇ ਹੀ ਗੂਗਲ ਤੇ ਚੈੱਕ ਕਰ ਲਓ, ਇੱਥੇ ਕੀ ਕੀਮਤਾਂ ਨੇ, ਉੱਥੇ ਕੀ ਨੇ। For example.